ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ thank you ਜੀ ਤੁਹਾਡਾ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਵਧੀਆ ਵਧੀਆ ਕਮੈਂਟ ਕਰਨ ਲਈ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ। ਕਿਉਂਕਿ ਜੀ ਅੱਜ ਮੈਂ ਜਿੱਥੇ ਵੀ ਹੈਗੀ ਹਾਂ, ਸਾਡਾ ਬਲੌਗ ਜਿੰਨੀ ਵੀ ਗਰੋਥ ਕੀਤੀ ਆ ਚੈਨਲ ਨੇ, ਉਹ ਤੁਹਾਡੇ ਸਾਰਿਆਂ ਦੀ ਸਪੋਰਟ ਸਦਕਾ ਹੀ ਆ। ਬਸ ਜੀ ਜ਼ਿੰਦਗੀ ਦੇ ਕੁਝ ਸੁਪਨੇ ਨੇ ਜਿਹੜੇ ਤੁਹਾਡੇ ਨਾਲ ਪੂਰੇ ਕਰਨੇ ਨੇ ਨਾ, ਵੀ ਤੁਹਾਡੇ ਸਦਕਾ ਪੂਰੇ ਹੋਣਗੇ। ਜਿਵੇਂ ਤੁਸੀਂ ਸਪੋਰਟ ਬਣਾਈ ਆ, ਸਾਥ ਦੇ ਰਹੇ ਹੋ ਨਾ, ਹਮੇਸ਼ਾ ਇੱਦਾਂ ਹੀ ਦਿੰਦੇ ਰਹੋ। ਬਸ ਜੀ ਇੱਥੇ ਮੇਰੇ ਕੰਮਕਾਰ ਹੋ ਗਏ ਸੀ ਸਾਰੇ, ਝਾੜੂ ਪੋਚਾ ਵਗੈਰਾ ਉਹ ਹੋ ਗਿਆ ਸੀ, ਕਿਚਨ ਦਾ ਕੰਮ ਰਹਿੰਦਾ ਸੀ ਬਸ। ਫਿਰ ਮੈਂ ਲੱਗੀ ਸੀ ਕਿਚਨ ਦਾ ਕਰਨ, ਕਿਉਂਕਿ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲ ਕਿਚਨ ਦਾ ਕਰਕੇ ਫਿਰ ਫਰੀ ਹਾਂ। ਅੱਜ ਵੀ ਫਿਲਹਾਲ ਸਿਰ ਵੈਸੇ ਨਹੀਂ ਸੀ ਵਾਹਿਆ ਹੋਇਆ, ਜਾਣੀ ਉੱਦਾਂ ਹੀ ਕਲੱਚਰ ਜਿਹਾ ਲਗਾਈ ਫਿਰਦੀ ਸੀ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਮੈਨੂੰ ਇਹ ਸੀ, ਮੈਂ ਕਿਹਾ ਵੀ ਸ਼ਾਇਦ ਵੀ ਵਾਲਾਂ ਨੂੰ ਨਾ ਕੋਈ ਉਹ ਲਗਾ ਕੇ ਦੇਖਦੀ ਹਾਂ। ਹੁਣ ਉਹ ਇਹ ਦੇਖਦੀ ਹਾਂ ਵੀ ਜੋ ਵੀ ਉਹਨਾਂ ਨੇ ਸਮਾਨ ਮਤਲਬ ਦੱਸਿਆ ਹੋਇਆ ਏ ਵੀ ਆਹ ਕੁਛ ਪਾ ਮਿਕਸ ਕਰਕੇ ਬਣਨਾ ਏ ਨਾ, ਵੀ ਉਹ ਮਿਕਸੀ ਦੇ ਵਿੱਚ ਗ੍ਰੈਂਡ ਕਰਨਾ ਸੀਗਾ ਅਤੇ ਵੀ ਕਦੋਂ ਕਰਦੀ ਹਾਂ। ਬਸ ਉਹਦੇ ਕਰਕੇ ਥੋੜ੍ਹੀ ਜਿਹੀ ਘੋਲ ਸੀ। ਕੁਛ ਉਹ ਮਤਲਬ ਪੂਰੀ ਰਾਤ ਨਾ ਭਿਉਂ ਕੇ ਰੱਖਣਾ ਏ, ਤਾਂ ਕਰਕੇ ਵੀ ਥੋੜ੍ਹਾ ਜਿਹਾ ਸੀ। ਕੁਛ ਜੀ ਇਹ ਹੋ ਜਾਂਦਾ ਵੀ ਜਿਵੇਂ ਮੈਂ ਨਾ ਮੰਗਲਵਾਰ, ਵੀਰਵਾਰ ਇੱਦਾਂ ਦੇ ਦਿਨਾਂ ਦੇ ਵਿੱਚ ਸਿਰ ਨੂੰ ਕਲਰ ਜਾਂ ਸਿਰ ਧੋਂਦੀ ਨਹੀਂ ਹੈਗੀ, ਉਹਦੇ ਕਰਕੇ ਥੋੜ੍ਹੀ ਜਿਹੀ ਦਿਨ ਦੀ ਵੀ ਇਹ ਸੀਗਾ, ਮੈਂ ਕਿਹਾ ਵੀ ਕੋਈ ਦਿਨ ਸਹੀ ਹੋਵੇ ਨਾ, ਫਿਰ ਉਸ ਦਿਨ ਲਗਾ ਲੂੰਗੀ। ਇਹ ਆਪਣੇ ਆਏ ਸੀ ਬਾਹਰੋਂ, ਜਿਹੜੇ ਬੇਲਾਂ ਲਗਾਈਆਂ ਹੋਈਆਂ ਨੇ ਉੱਥੋਂ, ਉਹਦੇ ਨਾਲ ਉਹ ਲੱਗੇ ਹੋਏ ਸੀਗੇ ਘੀਏ ਅਤੇ ਪੇਠੇ। ਘੀਏ ਵੈਸੇ ਹੈਗੇ ਤਾਂ ਜੀ ਵੱਡੇ ਸੀ, ਪਰ ਮੈਂ ਵੈਸੇ ਵੀ ਚਲੋ ਮੈਨੂੰ ਇਹ ਸੀ, ਮੈਂ ਕਿਹਾ ਚਲੋ ਮੈਂ ਵਾਸ਼ ਕਰਕੇ ਰੱਖ ਦਿੰਦੀ ਹਾਂ ਅਤੇ ਵੀ ਚਲੋ ਜੇ ਆਪ ਸਹੀ ਲੱਗੂ ਕੋਈ ਹੈ ਨਾ, ਵੀ ਜਿਹੜੇ ਛੋਟੇ ਨੇ ਉਹ ਤਾਂ ਚਲੋ ਦੇਖ ਲਾਂਗੇ ਕੱਟ ਕੇ ਵੀ ਜੇ ਸਹੀ ਹੋਏ, ਜਿਹੜੇ ਬੜੇ ਨੇ ਵੀ ਉਹ ਕੱਟ ਕੇ ਚਲੋ ਬਾਹਰ ਹੈ ਨਾ ਵੀ ਪਸ਼ੂਆਂ ਨੂੰ ਪਾ ਦਾਂਗੇ ਵੀ। ਪਰ ਇਹ ਹੋ ਜਾਂਦਾ ਨਾ ਵੀ ਜਿਵੇਂ ਉਹ ਬੇਲਾਂ ਨਾ ਥੱਲੇ ਵਿਛੀਆਂ ਹੋਈਆਂ ਨੇ, ਫਿਰ ਮਿੱਟੀ ਲੱਗ ਜਾਂਦੀ ਹੁੰਦੀ ਆ, ਉਹਦੇ ਕਰਕੇ ਸੀ ਮੈਨੂੰ, ਮੈਂ ਕਿਹਾ ਵੀ ਚੱਲ ਇੱਕ ਵਾਰੀ ਧੋ ਸਮਾਰ ਕੇ, ਕਿਉਂਕਿ ਜੇ ਕੀ ਚੀਜ਼ ਤਾਂ ਚਾਹੇ ਕੋਈ ਵੀ ਆ ਹੈ ਨਾ, ਚਾਹੇ ਆਪਾਂ ਆਪ ਆ, ਚਾਹੇ ਕੋਈ ਆਪਣੇ ਮਤਲਬ ਆਪਾਂ ਕੋਈ ਚੀਜ਼ ਘਰੇ ਵਰਤਦੇ ਨਾ, ਵੀ ਸਾਫ਼ ਸੁਥਰੀ ਵਧੀਆ ਲੱਗਦੀ ਆ, ਆਪਦੇ ਮਨ ਨੂੰ ਵੀ ਸੋਹਣੀ ਲੱਗਦੀ ਆ, ਕੋਈ ਹੋਰ ਵੀ ਦੇਖਦਾ ਉਹ ਵੀ ਅਗਲਾ ਕਹਿੰਦਾ ਵੀ ਹਾਂ ਵਧੀਆ। ਫਿਰ ਉਸ ਤੋਂ ਬਾਅਦ ਆਪਾਂ ਜੀ ਨਹਾਤੇ ਧੋਤੇ, ਨਹਾ ਧੋ ਕੇ ਫਿਰ ਮੈਂ ਇੱਥੇ ਲੱਗੀ ਸੀ ਬੇਸਣ ਦੇ ਲੱਡੂ ਬਣਾਉਣ। ਸਬਜ਼ੀ ਮੇਰੀ ਧੋ ਕੇ ਹਜੇ ਉੱਦਾਂ ਪਈ ਸੀ, ਮੈਨੂੰ ਵੈਸੇ ਮੈਂ ਉਹਦੇ ਵਿੱਚ ਪਰਾਤ ਜਿਹੀ 'ਚ ਰੱਖਤੀ ਸੀ, ਮੈਂ ਕਿਹਾ ਵੀ ਚੱਲ ਪਾਣੀ ਥੱਲੇ ਟਿਕ ਜੂਗਾ ਜਿਹੜਾ ਹੋਊਗਾ।
ਆਹ ਤੁਸੀਂ ਦੇਖ ਸਕਦੇ ਹੋ, ਬਸ ਐਵੇਂ ਦੇ ਹੈਗਾ ਸੀ ਇਹ ਬੇਸਣ। ਮੈਂ ਘਿਓ ਪਾ ਕੇ ਭੁੰਨਣ ਲੱਗ ਗਈ ਸੀ, ਮਤਲਬ ਬਣਾਏ ਮੈਂ ਥੋੜ੍ਹੇ ਸੀ, ਜ਼ਿਆਦਾ ਨਹੀਂ ਸੀ। ਅੱਜ ਮੇਰਾ ਨਾ ਬੂਰਾ ਵੀ ਖਤਮ ਹੋਇਆ ਸੀ, ਕਿਉਂਕਿ ਜੀ ਬੂਰਾ ਖਤਮ ਹੋਣ ਕਰਕੇ ਨਾ ਫਿਰ ਮੈਂ ਚੀਨੀ ਮਿਕਸਰ ਦੇ ਵਿੱਚ ਪਾ ਕੇ ਉਹੀ ਗ੍ਰੈਂਡ ਕਰ ਲਈ, ਕਿਉਂਕਿ ਇਹਦੇ ਵਿੱਚ ਜਿਹੜੇ ਮੈਂ ਮਤਲਬ ਇਹਦੇ ਬੇਸਣ ਦੇ ਲੱਡੂ ਬਣਾਉਣੇ ਸੀ, ਉਹਨਾਂ ਦੇ ਵਿੱਚ ਬੂਰਾ ਹੀ ਪੈਣਾ ਸੀ। ਚਲੋ ਕਈ ਲੋਕ ਜਿਵੇਂ ਮਿੱਠਾ ਜਿਹੜੇ ਜਿਹੜੇ ਹਿਸਾਬ ਨਾਲ ਜੀ ਅਗਲਾ ਬਣਾਉਂਦਾ ਏ ਹੈ ਨਾ, ਉਸ ਹਿਸਾਬ ਨਾਲ ਅਗਲਾ ਪਾ ਲੈਂਦਾ। ਅਤੇ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਪਹਿਲਾਂ ਮਤਲਬ ਜ਼ਿਆਦਾ ਸੁੱਕੇ ਸੀ ਅਤੇ ਫਿਰ ਉਦੋਂ ਜਿਵੇਂ ਜਿਵੇਂ ਭੁੰਨ ਹੋ ਗਿਆ ਸੀ, ਥੋੜ੍ਹਾ ਜਿਹਾ ਫਰਕ ਪੈ ਗਿਆ ਸੀ ਬੇਸਣ ਦਾ। ਇਹ ਮੈਂ ਥੋੜ੍ਹੇ ਜਿਹੇ ਲੈ ਲਏ ਸੀ ਡਰਾਈ ਫਰੂਟਸ ਅਤੇ ਮਤਲਬ ਗੈਸ ਬਿਲਕੁਲ ਸਲੋ ਸਿਮ 'ਤੇ ਰੱਖਿਆ ਹੋਇਆ ਸੀ, ਵੀ ਜਮਾਂ ਹੀ ਹਲਕੀ ਹਲਕੀ ਆਂਚ 'ਤੇ, ਕਿਉਂਕਿ ਜੀ ਇਹਦੇ ਨਾਲ ਟਾਈਮ ਤਾਂ ਜ਼ਰੂਰ ਜ਼ਿਆਦਾ ਲੱਗ ਜਾਂਦਾ, ਪਰ ਮਤਲਬ ਚੀਜ਼ ਦਾ ਟੇਸਟ ਦਾ ਨਾ ਬਹੁਤ ਫਰਕ ਪੈਂਦਾ ਏ। ਬਾਕੀ ਇਹ ਹੋ ਜਾਂਦਾ ਜੀ, ਇਹ ਇਨਸਾਨ ਦੇ ਆਪਦੇ ਪੇਸ਼ੈਂਸ ਹੋਣਾ ਚਾਹੀਦਾ ਏ ਹੈ ਨਾ, ਬੰਦੇ ਨੂੰ ਥੋੜ੍ਹਾ ਜਿਹਾ ਸਹਿਣਸ਼ੀਲਤਾ ਹੋਣੀ ਚਾਹੀਦੀ ਹੈ ਵੀ ਟਾਈਮ ਦੀ ਨਹੀਂ ਹੁੰਦੀ। ਮੇਰੇ ਕੋਲ ਜੀ ਇਹ ਹੋ ਜਾਂਦਾ, ਮੈਨੂੰ ਟਾਈਮ ਦੀ ਨਹੀਂ ਕੋਈ ਹੁੰਦੀ ਹੈਗੀ ਵੀ ਜਿੰਨਾ ਮਰਜ਼ੀ ਲੱਗੇ। ਬੇਸਣ ਜਦੋਂ ਮੈਂ ਭੁੰਨ ਲਿਆ ਨਾ, ਗੈਸ ਬੰਦ ਕਰਕੇ ਫਿਰ ਉਹਦੇ ਵਿੱਚ ਮਤਲਬ ਇੱਕ ਚੂੜੀ ਪਾਣੀ ਦਾ ਛਿੱਟਾ ਦੇਤਾ ਸੀ। ਪਾਣੀ ਦਾ ਛਿੱਟਾ ਦੇ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਨਾ, ਫਿਰ ਜਿਵੇਂ ਤੁਹਾਨੂੰ ਪਤਾ ਹੈ ਨਾ ਵੀ ਕੜਾਹੀ ਤਾਂ ਥੋੜ੍ਹੀ ਜਿਹੀ ਜ਼ਿਆਦਾ ਦੇਰ ਤੱਕ ਗਰਮ ਰਹਿੰਦੀ ਆ, ਫਿਰ ਮੈਂ ਨਾ ਇੱਕ ਪਲੇਟ ਦੇ ਵਿੱਚ ਕੱਢ ਲਿਆ ਸੀ ਇਹ। ਪਲੇਟ 'ਚ ਕੱਢ ਕੇ ਮੈਂ ਕਿਹਾ ਵੀ ਇਹਦੇ ਵਿੱਚ ਠੰਡਾ ਹੋ ਜਾਊਗਾ, ਵੀ ਫਿਰ ਬਾਅਦ ਵਿੱਚ ਇਹਦੇ ਵਿੱਚ ਬੇਸਣ ਆਹ ਬੂਰਾ ਮਿਕਸ ਕਰਕੇ, ਸੋਰੀ, ਵੀ ਫਿਰ ਲੱਡੂ ਵੱਟ ਹੋਣਗੇ। ਫਿਰ ਜਦੋਂ ਇਹ ਬਿਲਕੁਲ ਠੰਡਾ ਹੋ ਗਿਆ, ਉਨੀ ਦੇਰ 'ਚ ਮੇਰੇ ਜਿਹੜੇ ਹੋਰ ਕੰਮ ਕਾਰ ਕਰਨ ਵਾਲੇ ਸੀ ਉਹ ਮੈਂ ਕਰ ਲਏ ਸੀ। ਫਿਰ ਮੈਂ ਇਹਦੇ ਵਿੱਚ ਲੱਗ ਗਈ ਸੀ ਬੂਰਾ ਮਿਕਸ ਕਰਨ। ਮੈਂ ਕਿਹਾ ਵੀ ਚਲ ਪਲੇਟ ਵੀ ਉਹਦੇ ਨਾਲ ਸਾਫ਼ ਕਰ ਲੈਂਦੇ, ਵੀ ਸਾਫ਼ ਹੋ ਜੂਗੀ। ਹੁਣ ਵੱਟ ਦਾਂਗੇ, ਬਸ ਬੂਰਾ ਮਿਕਸ ਕਰਕੇ ਆਪਾਂ ਲੱਡੂ ਵੱਟ ਲਾਂਗੇ। ਇਹ ਤੁਹਾਨੂੰ ਮੈਂ ਦੱਸਿਆ ਨਹੀਂ ਵੀ ਕਿਸ ਖੁਸ਼ੀ ਦੇ ਵਿੱਚ ਅੱਜ ਬਾਬਾ ਨਾਨਕ ਜੀ ਦਾ ਹੈਗੀ ਸੀ ਮੈਰਿਜ ਐਨੀਵਰਸਰੀ, ਬਾਬਾ ਜੀ ਦੀ ਵਿਆਹ ਵਰ੍ਹੇਗੰਢ ਸੀ, ਉਹਦੀ ਖੁਸ਼ੀ 'ਚ ਬਣਾਉਣ ਲੱਗੀ ਸੀ। ਕਿਉਂਕਿ ਜੀ ਚਲੋ ਆਪਦੀ ਆਪਦੀ ਆਸਥਾ ਏ ਹੈ ਨਾ, ਪਰ ਮੈਨੂੰ ਅੱਜ ਮਨ 'ਚ ਸੀ ਇਹ ਚੀਜ਼ ਦਾ।
ਲਓ ਜੀ, ਆਪਣੇ ਲੱਡੂ ਗਏ ਬਣ। ਹੁਣ ਲਵਾ ਕੇ ਆਉਂਦੀ ਜੀ ਬਾਬਾ ਜੀ ਨੂੰ ਭੋਗ, ਫਿਰ ਦਊਂ ਸਾਰਿਆਂ ਨੂੰ ਖਾਣ, ਕਿਉਂਕਿ ਹਜੇ ਨਾ ਇਹ ਤਾਜ਼ੇ ਬਣਿਆ ਕਰਕੇ ਜਿਵੇਂ ਢਿੱਲੇ ਨੇ, ਜਦ ਥੋੜ੍ਹੇ ਜਿਹੇ ਟਾਈਮ ਹੋ ਜਾਊਗਾ ਬਣਿਆ ਨੂੰ, ਕਿਉਂਕਿ ਹਜੇ ਨਾ ਥੋੜ੍ਹੇ ਜਿਹੇ ਹੱਥ ਨੂੰ ਜਿਵੇਂ ਕੋਸੇ ਜਿਹੇ ਹੁੰਦੇ ਹੁੰਦੇ ਨੇ, ਇੱਦਾਂ ਫੀਲ ਹੁੰਦੇ ਨੇ। ਹੁਣ ਆਪਾਂ ਬਾਬਾ ਜੀ ਨੂੰ ਪਹਿਲਾਂ ਭੋਗ ਲਵਾ ਆਈਏ, ਫਿਰ ਤੁਹਾਨੂੰ ਬਾਅਦ ਵਿੱਚ ਜਿਵੇਂ ਥੋੜ੍ਹੇ ਜਿਹੇ ਬਣਿਆ ਤੋਂ ਠੀਕ ਹੋ ਜਾਣਗੇ, ਪਰ ਰਹਿਣਗੇ ਇੱਦਾਂ ਦੇ ਹੀ, ਕਿਉਂਕਿ ਪਹਿਲਾਂ ਵੀ ਅੱਗੇ ਬਣਾਏ ਹੋਏ ਨੇ। ਚਲੋ ਜੀ, ਹੁਣ ਆਪਾਂ ਫਿਰ ਮਿਲਦੇ ਹਾਂ ਭੋਗ ਲਵਾ ਕੇ ਆ ਕੇ।
ਫਿਰ ਜੀ ਆਪਾਂ ਬਾਬਾ ਜੀ ਨੂੰ ਭੋਗ ਲਵਾ ਕੇ ਫਿਰ ਮੈਂ ਦੇਤਾ ਸੀ ਸਾਰਿਆਂ ਨੂੰ ਪ੍ਰਸ਼ਾਦ। ਅਤੇ ਬਾਕੀ ਜੀ ਮਤਲਬ ਤੁਸੀਂ ਯਕੀਨ ਨਹੀਂ ਕਰ ਸਕਦੇ, ਇੰਨੇ ਜ਼ਿਆਦਾ ਟੇਸਟੀ ਬਣੇ ਸੀ ਨਾ। ਮਤਲਬ ਡਰਾਈ ਫਰੂਟ ਮੈਂ ਪਹਿਲਾਂ ਨਹੀਂ ਕਦੇ ਪਾਏ, ਐਵੇਂ ਆਪਾਂ ਹੈ ਨਾ ਫੁਕਰੀਆਂ ਜਿਹੀ ਮਾਰੀਏ, ਅੱਜ ਪਾ ਕੇ ਦੇਖੇ, ਉਹ ਵੀ ਅੱਜ ਬਾਬਾ ਜੀ ਦਾ ਵੀ ਐਨਵਰਸਰੀ ਕਰਕੇ। ਮੈਂ ਕਿਹਾ ਵੀ ਚੱਲ ਜੇ ਕੁਛ ਮੈਂ ਨਾ ਇੱਕ ਦੋ ਕੁ ਵਾਰੀ ਦੇਖੇ ਸੀ, ਮੈਂ ਕਿਹਾ ਵੀ ਜਿਵੇਂ ਡਰਾਈ ਫਰੂਟ ਪਾ ਕੇ ਬਣਾਉਂਦੇ ਨੇ, ਵੀ ਚਲੋ ਜੋ ਵੀ ਜਿਹਦੀ ਜਿੱਦਾਂ ਮਨ ਕਰਦਾ ਹੈ ਨਾ ਉੱਦਾਂ। ਮੈਂ ਕਿਹਾ ਵੀ ਚਲੋ ਮੈਂ ਵੀ ਪਾ ਕੇ ਬਣਾ ਕੇ ਦੇਖਦੀ ਹਾਂ, ਪਰ ਸਾਰਿਆਂ ਨੂੰ ਬਹੁਤ ਟੇਸਟੀ ਲੱਗੇ। ਫਤਿਹ ਨੂੰ ਤਾਂ ਬਹੁਤ ਜ਼ਿਆਦਾ ਹੀ ਲੱਗੇ ਸੀ, ਕਿਉਂਕਿ ਉਹਨੂੰ ਇਹ ਸੀ, ਕਹਿੰਦਾ ਮੰਮਾ ਵੀ ਬਿਲਕੁਲ ਹੀ, ਕਹਿੰਦਾ ਵੀ ਜਿਵੇਂ ਆਪਾਂ ਦੂਜੇ ਲੋਟ ਮੁੱਲ ਲੈ ਕੇ ਆਉਂਦੇ ਹੁੰਦੇ ਆ ਨਾ, ਵੀ ਇੱਕ ਥੋੜ੍ਹੇ ਜਿਹੇ ਐਵੇਂ ਹੋ ਜਾਂਦੇ ਨੇ। ਇੱਕ ਤਾਂ ਜੀ ਸਿੰਪਲ ਬੇਸਣ ਦੇ ਲੱਡੂ ਹੁੰਦੇ ਨੇ, ਇੱਕ ਹੁੰਦੇ ਨੇ ਜੀ ਜਿਵੇਂ ਆਪਾਂ ਪਿੰਨੀਆਂ ਜਿਹੀਆਂ ਲੈ ਕੇ ਆਉਂਦੇ ਹੁੰਦੇ ਹਾਂ, ਸਰਦੀਆਂ 'ਚ ਹੁੰਦੇ ਨੇ ਡਰਾਈ ਫਰੂਟ ਵਗੈਰਾ ਪਾ ਕੇ ਹੈ ਨਾ। ਕਹਿੰਦਾ ਮੰਮਾ ਉੱਦਾਂ ਦੇ ਲੱਗਦੇ ਨੇ, ਵੀ ਬਹੁਤ ਟੇਸਟੀ ਨੇ। ਚਲੋ ਜੀ ਐਂ ਹੀ ਹੋ ਜਾਂਦਾ ਨਾ ਵੀ ਘੰਟਾ ਲਾਏ ਦਾ ਤਾਂ ਕੋਈ ਉਹ ਨਹੀਂ ਹੈਗੀ, ਪਰ ਇਹ ਸੀ ਜੀ ਸਾਰਿਆਂ ਨੂੰ ਚਲੋ ਵਧੀਆ ਲੱਗੇ। ਮੇਨ ਗੱਲ ਇਹ ਸੀਗਾ ਵੀ ਬਾਬਾ ਜੀ ਨੂੰ ਪ੍ਰਸ਼ਾਦ ਲਈ ਬਣਾਇਆ ਸੀ, ਚਲੋ ਹੈ ਨਾ ਵੀ ਸਾਰਿਆਂ ਨੂੰ ਵਧੀਆ ਲੱਗਿਆ ਤਾਂ ਇਹਦਾ ਮਤਲਬ ਇਹ ਆ ਵੀ ਬਾਬਾ ਜੀ ਨੂੰ ਵੀ ਇਹ ਚੀਜ਼ ਪਸੰਦ ਆਈ ਹੋਊਗੀ, ਕਿਉਂਕਿ ਜੀ ਆਪਾਂ ਹਮੇਸ਼ਾ ਇਹ ਸੋਚਦੇ ਹਾਂ ਵੀ ਸਭ ਦੇ ਵਿੱਚ ਪਰਮਾਤਮਾ ਵੱਸਦਾ ਏ ਹੈ ਨਾ, ਕਿਉਂਕਿ ਉਹਨਾਂ ਨੇ ਮੈਨੂੰ ਆਪ ਥੋੜ੍ਹਾ ਬੋਲ ਕੇ ਕਹਿਣਾ ਸੀ, ਇਹਨਾਂ ਰਾਹੀਂ ਉਹ ਕਹਾਉਣਾ ਸੀ ਵੀ ਹਾਂ ਤੇਰੇ ਲੱਡੂ ਸਾਨੂੰ ਪਸੰਦ ਆ ਗਏ ਹੈ ਨਾ। ਬਸ ਜੀ ਆਪਾਂ ਇਹ ਚੀਜ਼ ਦੇ ਵਿੱਚ ਖੁਸ਼ ਹਾਂ। ਫਿਰ ਉਸ ਤੋਂ ਬਾਅਦ ਆਪਾਂ ਕਿੱਥੇ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਅੱਜ ਬਣਾਉਣੀ ਸੀ ਆਲੂ ਸ਼ਿਮਲਾ ਮਿਰਚ, ਕੁਛ ਰਾਤ ਵਾਲੀ ਵੀ ਸਬਜ਼ੀ ਪਈ ਸੀ। ਮੈਂ ਕਿਹਾ ਵੀ ਨਾਲ ਫਿਰ ਥੋੜ੍ਹੀ ਥੋੜ੍ਹੀ ਇਹ ਹੋ ਜਾਂਦਾ ਨਾ ਵੀ ਉਹ ਕੱਲ੍ਹ ਜਿਹੜੀ ਬਲੈਕ ਚਨੇ ਵਾਲੀ ਸੀ ਉਹ ਪਈ ਸੀ, ਅਤੇ ਨਾਲ ਵੀ ਇਹ ਬਣਾ ਲੂੰਗੀ ਸੁੱਕੀ। ਕੁਛ ਥੋੜ੍ਹਾ ਜਿਹਾ ਮੋਰਨਿੰਗ ਟਾਈਮ ਤੁਹਾਨੂੰ ਪਤਾ ਹੀ ਹੈ ਨਾ ਕਿ ਕੰਮਾਂ ਕਾਰਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ, ਉਹਦੇ ਕਰਕੇ ਹੀ ਸੀ। ਫਿਰ ਮੈਂ ਕਿਹਾ ਵੀ ਚੱਲ ਹੁਣ ਨਾਲੇ ਜੇ ਘੱਟ ਵੱਧ ਹੋਊ ਹੁਣ ਲੈ ਲੈਣਗੇ ਸਾਰੇ, ਵੀ ਨਾਲੇ ਫਿਰ ਸਵੇਰ ਦਾ ਸਰ ਜੂਗਾ। ਬਸ ਜੀ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਸੁਬਾਹ ਦਾ ਸਰ ਜੂਗਾ, ਕਿਉਂਕਿ ਜੀ ਸਵੇਰੇ ਉੱਠ ਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਦਾਲ ਸਬਜ਼ੀ ਦਾ, ਵੀ ਹੋਰ ਕੰਮ ਕਾਰ ਜਿਵੇਂ ਹੁੰਦੇ ਨੇ ਉਹਨਾਂ ਦੇ ਨਾਲ ਨਾਲ। ਚਲੋ ਐਂ ਹੋ ਜਾਂਦਾ ਵੀ ਜਿੱਦਣ ਕੋਈ ਜ਼ਿਆਦਾ ਜ਼ਰੂਰੀ ਆ ਉਸ ਦਿਨ ਤਾਂ ਬਣਾਉਣੀ ਪੈਂਦੀ ਆ। ਨਾਲ ਫਿਰ ਮੈਂ ਮੇਰੀਆਂ ਮਿਰਚਾਂ ਪਈਆਂ ਸੀ ਹਰੀਆਂ ਲਿਆਂਦੀਆਂ ਹੋਈਆਂ ਸੀ ਜਿਹੜੀਆਂ, ਉਹ ਨਾ ਮੈਨੂੰ ਇਹ ਸੀ, ਮੈਂ ਕਿਹਾ ਕਈ ਦਿਨ ਹੋ ਗਏ ਨਾ ਉਹਨਾਂ ਦੀਆਂ ਨਾ ਡੰਡੀਆਂ ਤੋੜ ਕੇ, ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਿਹੜੀਆਂ ਹੈਗੀਆਂ ਥੋੜ੍ਹੀ ਜਿਹੀਆਂ ਵੀ ਉਹਨਾਂ ਨੂੰ ਨਾਲ ਹੀ ਕੱਟ ਕਰਕੇ ਰੱਖ ਲੈਂਦੀ ਹਾਂ। ਕੁਛ ਸੁੱਕੀਆਂ ਮਿਰਚਾਂ ਨੇ ਜਿਹੜੀਆਂ ਉਹ ਕਰਨ ਵਾਲੀਆਂ ਸੀ, ਕੁੱਟਣ ਵਾਲੀਆਂ ਸੀ ਮਿਕਸੀ ਦੇ ਵਿੱਚ। ਮੈਂ ਕਿਹਾ ਇਹ ਸੀ ਵੀ ਚੱਲ ਇੱਕ ਦਿਨ ਦੀ ਧੁੱਪ ਲਵਾ ਕੇ ਨਾ ਵੀ ਉਹਨਾਂ ਨੂੰ ਕੁੱਟ ਕੇ ਰੱਖ ਲੂੰਗੀ। ਫਿਲਹਾਲ ਹਜੇ ਚੱਲ ਜਿਹੜੀਆਂ ਹੈਗੀਆਂ ਨੇ ਫਿਰ ਉਹ ਪਾ ਲੈਂਦੇ ਹਾਂ, ਵੀ ਨਾਲੇ ਇਹ ਕੰਮ ਆ ਜਾਣਗੀਆਂ ਜੀ, ਕਿਉਂਕਿ ਫਿਰ ਇਹ ਵੀ ਜਿਵੇਂ ਜ਼ਿਆਦਾ ਦਿਨ ਹੋ ਜਾਂਦੇ ਨੇ ਨਾ ਫਿਰ ਖਰਾਬ ਹੋ ਜਾਂਦੀਆਂ ਨੇ, ਤਾਂ ਕਰਕੇ ਸੀ। ਐਂ ਤਾਂ ਜੀ ਆਪਾਂ ਹੈ ਨਾ ਸਿਆਣਪ ਵਰਤ ਲੈਂਦੇ ਹੁੰਦੇ ਹਾਂ ਕਈ ਵਾਰੀ। ਆਪਦੇ ਆਪ ਨੂੰ ਨਾ ਖੁਸ਼ ਰੱਖਿਆ ਕਰੋ ਵੀ ਜੀ ਅਸੀਂ ਸਿਆਣੇ ਹਾਂ, ਅਸੀਂ ਸਮਝਦਾਰ ਹਾਂ ਨਾ, ਆਪਦੀਆਂ ਤਾਰੀਫਾਂ ਆਪੇ ਕਰ ਲੈਣੀਆਂ ਚਾਹੀਦੀਆਂ ਹੁੰਦੀਆਂ ਨੇ, ਕੋਈ ਨਹੀਂ ਤਾਰੀਫਾਂ ਕਰਨ ਹੁੰਦਾ। ਹਰ ਕੋਈ ਕਹਿੰਦੇ ਹੁੰਦੇ ਨੇ ਨਾ ਵੀ ਜਿਵੇਂ ਕਹਿੰਦੇ ਵੀ ਤਾਰੀਫਾਂ ਕਰਨ ਨਹੀਂ ਕੋਈ ਆਉਂਦਾ, ਪਰ ਨਿੰਦਣ ਜ਼ਰੂਰ ਆ ਜਾਂਦੇ ਹੁੰਦੇ ਨੇ। ਚੰਗਾ ਕਹਿਣ ਨਹੀਂ ਕੋਈ ਆਉਂਦਾ ਜੀ, ਮਾੜਾ ਕਹਿਣ ਵਾਲੀ ਦੁਨੀਆ ਆ ਜਾਂਦੀ ਹੁੰਦੀ ਆ। ਇਸੇ ਕਰਕੇ ਆਪਣੀਆਂ ਤਾਰੀਫਾਂ ਆਪੇ ਕਰਨੀਆਂ ਪੈਂਦੀਆਂ ਹੁੰਦੀਆਂ ਨੇ। ਬਸ ਜੀ, ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਬਣਾ ਕੇ, ਸਬਜ਼ੀ ਬਣਾ ਕੇ ਇੱਥੇ ਆਪਣਾ ਹੋ ਗਿਆ ਸੀ ਡਿਨਰ ਸ਼ੁਰੂ। ਉੱਧਰ ਲੱਗਿਆ ਹੋਇਆ ਸੀ ਖਾ ਕੇ ਆਪਦੀ ਰੋਟੀ, ਹੁਣ ਉਹਨੂੰ ਬੋਲ ਯਾਦ ਆ ਗਈ ਸੀ। ਇਹਨੂੰ ਨਾ ਅਸਲ ਦੇ ਵਿੱਚ ਬੋਲ ਪਈ ਸੀ, ਅੱਜ ਯਾਦ ਆ ਗਈ ਸੀ। ਇਹਦੀ ਮਾਮੀ ਨੇ ਲਿਆ ਕੇ ਦਿੱਤੀ ਸੀ ਇਹਨੂੰ। ਉਹ ਅਨੰਦਪੁਰ ਸਾਹਿਬ ਗਏ ਸੀਗੇ, ਅਸੀਂ ਛੁੱਟੀਆਂ 'ਚ ਉੱਥੇ ਗਏ ਹੋਏ ਸੀਗੇ, ਫਿਰ ਉਹਨਾਂ ਨੇ ਇਹਨੂੰ ਇਹ ਬੋਲ ਲਿਆ ਕੇ ਦਿੱਤੀ ਸੀ, ਉਦੋਂ ਦੀ ਇਹ ਪਈ ਸੀ, ਅੱਜ ਇਹਦੇ ਹੱਥ ਲੱਗ ਗਈ। ਇਹ ਨਾ ਬਹੁਤ ਸੋਹਣੀ ਬਣੀ ਹੋਈ ਆ, ਮਤਲਬ ਜਿਵੇਂ ਸਪੰਜ ਜਿਹੀ ਹੁੰਦੀ ਹੈ, ਬਹੁਤ ਸੋਹਣੀ ਸੋਫਟ ਸੋਫਟ ਜਿਹੀ, ਬਹੁਤ ਵਧੀਆ ਏ। ਹੁਣ ਮੈਂ ਉਹਨੂੰ ਵਾਰਨਿੰਗ ਦੇਤੀ ਸੀ, ਮੈਂ ਕਿਹਾ ਜੇ 2 ਕੁ ਮਿੰਟ ਹੋਰ ਹੋ ਗਏ ਨਾ ਤਾਂ ਮੇਰਾ ਪਾਰਾ ਲਾਲ ਅੱਖਰਾਂ ਦੇ ਵਿੱਚ ਚਲੇ ਜਾਣਾ ਏ। ਮੈਂ ਕਿਹਾ ਸੋ ਵੀ ਬੋਲ ਲੈ ਕੇ ਬਾਹਰ ਜਾ ਸਕਦੇ ਹੋ ਜੀ ਤੁਸੀਂ ਆਪਦੇ। ਬਸ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. Okay, bye, take care. ਹੱਸਦੀ ਸੀ ਜੀ।